ਰਵਿੰਦਰ ਸਿੰਘ ਸੋਢੀ ਦੇ ਕਹਾਣੀ ਸੰਗ੍ਰਹਿ ਹੱਥਾਂ ਚੋਂ ਕਿਰਦੀ ਰੇਤ ਵਿਚਲੀ ਕਹਾਣੀ ਮੁਸ਼ਤਾਕ ਅੰਕਲ ਦਾ ਦਰਦ। ਬਾਹਰ ਬਰਫ਼ ਬਹੁਤ ਪੈ ਰਹੀ ਸੀ, ਹਵਾ ਵੀ ਬਹੁਤ ਤੇਜ਼, ਜਿਵੇਂ ਬਰਫਾਨੀ ਤੂਫਾਨ ਚੱਲ ਰਿਹਾ ਹੋਵੇ। ਹੋਟਲ ਦੇ ਸਵਾਗਤੀ ਕਾਊਂਟਰ ਤੇ ਪਿੱਛੇ ਬੈਠੀ ਅਵਨੀਤ ਆਪਣੀ ਕਿਤਾਬ ਵਿੱਚ ਮਗਨ ਸੀ। ਰਾਤ ਦੇ ਤਕਰੀਬਨ ਗਿਆਰਾਂ ਕੁ ਵਜੇ ਦਾ ਸਮਾਂ। ਉਸ ਨੂੰ ਪਤਾ ਸੀ ਕਿ ਅਜਿਹੇ ਖਰਾਬ ਮੌਸਮ ਵਿੱਚ ਹੋਟਲ ਵਿੱਚ ਰਾਤ ਕੱਟਣ ਵਾਲੇ ਮੁਸਾਫਰ ਘੱਟ ਹੀ ਆਉਂਦੇ ਹਨ। ਵੱਡੇ ਟਰੱਕਾਂ ਜਾਂ ਟਰਾਲਿਆਂ ਦੇ ਡਰਾਈਵਰ ਵੀ ਜ਼ਿਆਦਾ ਬਰਫ਼ਬਾਰੀ ਕਰਕੇ ਸਫ਼ਰ ਕਰਨ ਤੋਂ ਪਾਸਾ ਹੀ ਵੱਟਦੇ ਹਨ ਤੇ ਛੋਟੀਆਂ ਕਾਰਾਂ ਵਾਲੇ ਤਾਂ ਘਰੋਂ ਹੀ ਨਹੀਂ ਨਿਕਲਦੇ। ਇਸੇ ਲਈ ਅਵਨੀਤ ਨੇ ਸਵਾਗਤੀ ਕਾਊਂਟਰ ਦੇ ਕਮਰੇ ਵਾਲੇ ਮੁੱਖ ਦਰਵਾਜ਼ੇ ਨੂੰ ਅੰਦਰੋਂ ਬੰਦ ਹੀ ਕਰ ਦਿੱਤਾ। ਉਹ ਇਸ ਭੈੜੇ ਮੌਸਮ ਨੂੰ ਆਪਣੇ ਲਈ ਚੰਗਾ ਹੀ ਮੰਨ ਰਹੀ ਸੀ, ਕਿਉਂਕਿ ਦੋ ਦਿਨਾਂ ਬਾਅਦ ਉਸ ਦਾ ਪੇਪਰ ਸੀ। ਮੌਸਮ ਦੀਆਂ ਖਬਰਾਂ ਅਨੁਸਾਰ ਅਗਲੇ ਦੋ ਕੁ ਦਿਨ ਹੋਰ ਇਹੋ ਜਿਹਾ ਹੀ ਮੌਸਮ ਰਹਿਣ ਦੀ ਚੇਤਾਵਨੀ ਸੀ। ਉਹ ਸੋਚ ਰਹੀ ਸੀ ਕਿ ਉਸ ਦੇ ਪੇਪਰ ਦੀ ਤਿਆਰੀ ਵਧੀਆ ਹੋ ਜਾਵੇਗੀ। ਬੱਚੂ, ਚਾਹ ਪੀਏਂਗੀ ਜਾਂ ਕੌਫੀ? ਇਹ ਆਵਾਜ਼ ਸੁਣ ਕੇ ਅਵਨੀਤ ਨੇ ਸਿਰ ਉੱਪਰ ਚੁੱਕਿਆ। ਸਾਹਮਣੇ ਮੁਸ਼ਤਾਕ ਅੰਕਲ ਖੜ੍ਹੇ ਸੀ। ਉਹਨਾਂ ਦੀ ਗੱਲ ਦਾ ਜਵਾਬ ਦੇਣ ਦੀ ਬਜਾਏ ਅਵਨੀਤ ਨੇ ਪੁੱਛਿਆ, ਅੰਕਲ ਤੁਸੀਂ ਅਜੇ ਸੁੱਤੇ ਨਹੀਂ? ਬਸ ਨੀਂਦ ਨਹੀਂ ਆ ਰਹੀ, ਅੰਕਲ ਨੇ ਹੌਲੀ ਜਿਹੀ ਕਿਹਾ। ਅਵਨੀਤ ਨੇ ਉਹਨਾਂ ਦੇ ਬੋਲਣ ਦੇ ਲਹਿਜੇ ਤੋਂ ਹੈਰਾਨ ਹੋ ਕੇ ਮੁਸ਼ਤਾਕ ਅੰਕਲ ਦੇ ਚਿਹਰੇ ਵੱਲ ਵੇਖਿਆ। ਉਹ ਕੁਝ ਉਦਾਸ ਜਿਹੇ ਲੱਗ ਰਹੇ ਸੀ। ਵੈਸੇ ਤਾਂ ਅਵਨੀਤ ਨੂੰ ਮੁਸ਼ਤਾਕ ਅੰਕਲ ਕਦੇ ਵੀ ਚੰਗੇ ਨਹੀਂ ਸੀ ਲੱਗੇ। ਸੱਠ ਕੁ ਵਰਿਆਂ ਦੇ ਅੰਕਲ ਦੀਆਂ ਗੱਲਾਂ ਤੋਂ ਅਵਨੀਤ ਨੂੰ ਹਮੇਸ਼ਾ ਹੀ ਚਿੜ ਚੜ੍ਹਦੀ। ਅਸਲ ਵਿੱਚ ਉਹਨਾਂ ਨੂੰ ਗੱਲ ਲਾ ਕੇ ਕਰਨ ਦੀ ਆਦਤ ਸੀ, ਖਾਸ ਕਰਕੇ ਜਦੋਂ ਗੱਲ ਪਾਕਿਸਤਾਨ ਅਤੇ ਭਾਰਤ ਦੇ ਆਪਸੀ ਸਬੰਧਾਂ ਦੀ ਹੁੰਦੀ। ਉਹ ਹਮੇਸ਼ਾ ਭਾਰਤ ਦੇ ਖਿਲਾਫ ਕੁਝ ਨਾ ਕੁਝ ਬੋਲਦੇ ਰਹਿੰਦੇ। ਵੀਹ ਵਰਿਆਂ ਦੀ ਅਵਨੀਤ ਭਾਰਤ ਤੋਂ ਅਮਰੀਕਾ ਪੜ੍ਹਾਈ ਕਰਨ ਆਈ ਹੋਈ ਸੀ। ਉਸ ਦੀ ਫੀਸ ਤਾਂ ਉਸ ਦੇ ਮਾਂ-ਪਿਓ ਭੇਜ ਦਿੰਦੇ। ਆਪਣੇ ਉੱਪਰਲੇ ਖਰਚੇ ਪੂਰੇ ਕਰਨ ਲਈ ਉਹ ਹੋਟਲ ਵਿੱਚ ਕੰਮ ਕਰਦੀ। ਮੁਸ਼ਤਾਕ ਅੰਕਲ ਵੀ ਇਸੇ ਹੋਟਲ ਵਿੱਚ ਕੰਮ ਕਰਦੇ ਸੀ। ਉਹਨਾਂ ਦੀ ਜ਼ਿੰਮੇਵਾਰੀ ਹੋਟਲ ਦੇ ਬਿਜਲੀ, ਪਾਣੀ ਤੇ ਹੋਰ ਛੋਟੇ-ਮੋਟੇ ਕੰਮ ਦੀ ਟੁੱਟ-ਭੱਜ ਨੂੰ ਠੀਕ ਕਰਨ ਦੀ ਸੀ। ਹੋਟਲ ਦੇ ਮਾਲਕ ਬਸ਼ੀਰ ਅਹਿਮਦ, ਜਿਨ੍ਹਾਂ ਦੀ ਉਮਰ ਪੰਜਾਹ ਕੁ ਸਾਲ ਦੀ ਸੀ, ਉਹ ਵੀ ਆਪਣੀ ਉਮਰ ਤੋਂ ਵੱਡੇ ਮੁਸ਼ਤਾਕ ਸਾਹਿਬ ਨੂੰ ਅੰਕਲ ਕਹਿ ਕੇ ਬੁਲਾਉਂਦੇ। ਉਹਨਾਂ ਨੇ ਹੋਟਲ ਦਾ ਇੱਕ ਕਮਰਾ ਮੁਸ਼ਤਾਕ ਅੰਕਲ ਨੂੰ ਰਹਿਣ ਲਈ ਦਿੱਤਾ ਹੋਇਆ ਸੀ। ਮੁਸ਼ਤਾਕ ਸਾਹਿਬ ਚੌਵੀ ਘੰਟੇ ਹੀ ਹੋਟਲ ਵਿੱਚ ਰਹਿੰਦੇ। ਉਹਨਾਂ ਦੀ ਬੀਵੀ ਅਤੇ ਦੋ ਬੇਟੀਆਂ ਲਾਹੌਰ ਰਹਿੰਦੀਆਂ ਸੀ। ਚਾਰ ਕੁ ਸਾਲ ਪਹਿਲਾਂ ਉਹ ਜਦੋਂ ਪਾਕਿਸਤਾਨ ਤੋਂ ਅਮਰੀਕਾ ਆਏ ਸੀ, ਉਦੋਂ ਤੋਂ ਹੀ ਇਸੇ ਹੋਟਲ ਵਿੱਚ ਕੰਮ ਕਰ ਰਹੇ ਹਨ। ਉਹਨਾਂ ਨੂੰ ਆਪਣੇ ਪੱਕੇ ਹੋਣ ਦੇ ਕਾਗਜ਼ਾਂ ਦਾ ਇੰਤਜ਼ਾਰ ਸੀ। ਹੋਟਲ ਵਿੱਚ ਰਹਿਣ ਕਰਕੇ ਉਹਨਾਂ ਦਾ ਆਪਣਾ ਖਰਚਾ ਤਾਂ ਨਾ ਮਾਤਰ ਹੀ ਸੀ। ਸਵੇਰ ਦਾ ਨਾਸ਼ਤਾ ਹੋਟਲ ਵਿੱਚ ਰਹਿਣ ਵਾਲਿਆਂ ਨੂੰ ਹੋਟਲ ਵੱਲੋਂ ਹੀ ਦਿੱਤਾ ਜਾਂਦਾ। ਉਹਨਾਂ ਦਾ ਨਾਸ਼ਤਾ ਵੀ ਵਿੱਚੋਂ ਹੀ ਹੋ ਜਾਂਦਾ। ਜਿਹੜਾ ਸਮਾਨ ਬਚ ਜਾਂਦਾ ਉਹ ਦੁਪਹਿਰੇ ਤੇ ਰਾਤ ਨੂੰ ਵੀ ਉਹਨਾਂ ਦੇ ਕੰਮ ਆ ਜਾਂਦਾ। ਕਈ ਵਾਰ ਬਸ਼ੀਰ ਸਾਹਿਬ ਸਵੇਰੇ ਆਉਂਦੇ ਹੋਏ ਉਹਨਾਂ ਦਾ ਖਾਣਾ ਵੀ ਨਾਲ ਹੀ ਲੈ ਆਉਂਦੇ। ਇੱਕ ਕਿਸਮ ਨਾਲ ਹੋਟਲ ਦੀ ਚਾਰ ਦੀਵਾਰੀ ਹੀ ਉਹਨਾਂ ਲਈ ਸਭ ਕੁਝ ਸੀ।
ਆਪਣੀ ਤਨਖਾਹ ਵਿੱਚੋਂ ਥੋੜ੍ਹੇ ਬਹੁਤ ਡਾਲਰ ਰੱਖ ਕੇ ਬਾਕੀ ਸਭ ਆਪਣੇ ਪਰਿਵਾਰ ਨੂੰ ਭੇਜ ਦਿੰਦੇ। ਜਦੋਂ ਵੀ ਵਿਹਲ ਮਿਲਦੀ, ਆਪਣੇ ਕਮਰੇ ਵਿੱਚ ਲੱਗੇ ਟੀਵੀ ਤੋਂ ਪਾਕਿਸਤਾਨ ਦੇ ਕਿਸੇ ਨਾ ਕਿਸੇ ਚੈਨਲ ਤੋਂ ਖਬਰਾਂ ਦੇਖਦੇ ਰਹਿੰਦੇ। ਬਸ਼ੀਰ ਸਾਹਿਬ ਨੇ ਉਹਨਾਂ ਨੂੰ ਇਹ ਸਹੂਲਤਾਂ ਇਸ ਲਈ ਦਿੱਤੀਆਂ ਹੋਈਆਂ ਸਨ ਕਿ ਉਹ ਆਪਣੇ ਕੰਮ ਵਿੱਚ ਮਾਹਿਰ ਹੋਣ ਦੇ ਨਾਲ-ਨਾਲ ਇਮਾਨਦਾਰ ਵੀ ਸਨ। ਬਸ ਉਹਨਾਂ ਦਾ ਸਭ ਤੋਂ ਵੱਡਾ ਨੁਕਸ ਸੀ ਕਿ ਜਦੋਂ ਵੀ ਕਿਤੇ ਭਾਰਤ ਪਾਕਿਸਤਾਨ ਦੇ ਆਪਸੀ ਸਬੰਧਾਂ ਦੀ ਗੱਲ ਚੱਲਦੀ ਤਾਂ ਉਹ ਉਲਾਰ ਹੋ ਕੇ ਭਾਰਤ ਵਿਰੁੱਧ ਬੋਲਣ ਲੱਗ ਪੈਂਦੇ। ਬਸ਼ੀਰ ਸਾਹਿਬ ਨੇ ਉਹਨਾਂ ਨੂੰ ਕਈ ਵਾਰ ਸਮਝਾਇਆ ਵੀ ਇਹ ਦੋਵਾਂ ਮੁਲਕਾਂ ਦਾ ਆਪਸੀ ਝਗੜਾ ਰਾਜਸੀ ਪੈਂਤੜਾ ਹੈ। ਦੋਵੇਂ ਮੁਲਕਾਂ ਦੇ ਹੁਕਮਰਾਨ ਇੱਕੋ ਥੈਲੀ ਦੇ ਚੱਟੇ ਵੱਟੇ ਆ ਤੇ ਕੁਝ ਵਿਦੇਸ਼ੀ ਤਾਕਤਾਂ ਵੀ ਆਪਣੇ ਫਾਇਦੇ ਲਈ ਦੋਵਾਂ ਮੁਲਕਾਂ ਵਿੱਚ ਸ਼ਬਦੀ ਜੰਗ ਭਖਾਈ ਰੱਖਦੀਆਂ, ਕਿਉਂਕਿ ਉਹਨਾਂ ਨੇ ਦੋਹਾਂ ਦੇਸ਼ਾਂ ਨੂੰ ਆਪਣੇ ਹਥਿਆਰ ਜੋ ਵੇਚਣੇ ਹੋਏ। ਪਰ ਮੁਸ਼ਤਾਕ ਸਾਹਿਬ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ। ਉਹ ਕਈ ਵਾਰ ਅਵਨੀਤ ਨੂੰ ਕਹਿ ਚੁੱਕੇ ਸਨ, ਤੁਹਾਡਾ ਮੁਲਕ ਨਾ ਪਾਕਿਸਤਾਨ ਨਾਲੋਂ ਬਹੁਤ ਵੱਡਾ ਹੈ। ਜੇ ਕਸ਼ਮੀਰ ਦਾ ਛੋਟਾ ਜਿਹਾ ਇਲਾਕਾ ਪਾਕਿਸਤਾਨ ਦੇ ਹਵਾਲੇ ਕਰ ਵੀ ਦੇਵੇ ਤਾਂ ਕੀ ਫਰਕ ਪੈਂਦਾ ਹੈ? ਅਵਨੀਤ ਨੇ ਉਹਨਾਂ ਨੂੰ ਕਈ ਵਾਰ ਕਿਹਾ ਵੀ ਕਿ ਅੰਕਲ, ਉਸ ਨੂੰ ਨਹੀਂ ਪਤਾ ਕਿ ਕਸ਼ਮੀਰ ਦਾ ਮਸਲਾ ਕਿਵੇਂ ਹੱਲ ਹੋ ਸਕਦਾ ਹੈ। ਕੀ ਭਾਰਤ ਕਸ਼ਮੀਰ ਪਾਕਿਸਤਾਨ ਨੂੰ ਦੇ ਦੇਵੇ ਜਾਂ ਪਾਕਿਸਤਾਨ ਆਪਣੇ ਹਿੱਸੇ ਵਾਲਾ ਕਸ਼ਮੀਰ ਭਾਰਤ ਦੇ ਹਵਾਲੇ ਕਰ ਦੇਵੇ। ਇਹ ਗੱਲ ਸੁਣ ਕੇ ਉਹ ਅੱਗ ਬਬੂਲਾ ਹੋ ਜਾਂਦੇ ਤੇ ਦੋ ਦੋ ਜਾਂ ਤਿੰਨ ਤਿੰਨ ਦਿਨ ਅਵਨੀਤ ਨਾਲ ਗੱਲ ਤੱਕ ਨਾ ਕਰਦੇ। ਇੱਥੋਂ ਤੱਕ ਕਿ ਉਸ ਦੀ ਸਤਿ ਸ੍ਰੀ ਅਕਾਲ ਜਾਂ ਸਲਾਮ ਅਲੈਕਮ ਦਾ ਜਵਾਬ ਵੀ ਨਾ ਦਿੰਦੇ। ਫਿਰ ਜਦੋਂ ਪਾਕਿਸਤਾਨ ਟੀਵੀ ਤੋਂ ਭਾਰਤ ਵਿਰੁੱਧ ਕੋਈ ਖਬਰ ਸੁਣ ਲੈਂਦੇ ਤਾਂ ਪੁਰਾਣਾ ਗੁੱਸਾ ਗਿਲਾ ਭੁਲਾ ਨਵੀਂ ਗੱਲ ਛੇੜ ਲੈਂਦੇ। ਅਜਿਹੀਆਂ ਗੱਲਾਂ ਕਰਕੇ ਪਤਾ ਨਹੀਂ ਉਹਨਾਂ ਨੂੰ ਕੀ ਸਕੂਨ ਮਿਲਦਾ। ਇੱਕ ਦਿਨ ਅਵਨੀਤ ਨੇ ਦੁਖੀ ਹੋ ਕੇ ਹੋਟਲ ਦੇ ਮਾਲਕ ਬਸ਼ੀਰ ਸਾਹਿਬ ਨੂੰ ਕਹਿ ਦਿੱਤਾ ਕਿ ਅੰਕਲ, ਉਹ ਅਗਲੇ ਮਹੀਨੇ ਤੋਂ ਕੰਮ ਤੇ ਨਹੀਂ ਆਵੇਗੀ, ਕਿਸੇ ਨਵੇਂ ਬੰਦੇ ਦਾ ਪ੍ਰਬੰਧ ਕਰ ਲਓ। ਬਸ਼ੀਰ ਸਾਹਿਬ ਇਹ ਸੁਣ ਕੇ ਹੈਰਾਨ ਹੋ ਗਏ। ਉਹਨਾਂ ਨੂੰ ਪਤਾ ਸੀ ਕਿ ਅਵਨੀਤ ਦੋ ਸਾਲ ਤੋਂ ਉਹਨਾਂ ਦੇ ਹੋਟਲ ਵਿੱਚ ਕੰਮ ਕਰ ਰਹੀ ਹੈ, ਉਸ ਦਾ ਕੰਮ ਤਸੱਲੀ ਬਖਸ਼ ਹੈ। ਵੱਡੀ ਗੱਲ, ਉਸ ਦੀ ਅੰਗਰੇਜ਼ੀ ਬਹੁਤ ਵਧੀਆ ਹੈ, ਹੋਟਲ ਵਿੱਚ ਰਹਿਣ ਵਾਲਿਆਂ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਦੀ ਹੈ। ਜੇ ਕਿਸੇ ਕਮਰੇ ਵਿੱਚ ਕੋਈ ਚੀਜ਼ ਠੀਕ ਕਰਨੀ ਹੋਵੇ ਤਾਂ ਮੁਸ਼ਤਾਕ ਅੰਕਲ ਨੂੰ ਪੰਜਾਬੀ ਵਿੱਚ ਸਮਝਾ ਦਿੰਦੀ ਹੈ, ਕਿਉਂਕਿ ਮੁਸ਼ਤਾਕ ਸਾਹਿਬ ਨੂੰ ਅੰਗਰੇਜ਼ੀ ਘੱਟ ਹੀ ਸਮਝ ਪੈਂਦੀ ਸੀ। ਬਸ਼ੀਰ ਨੇ ਅਵਨੀਤ ਨੂੰ ਪੁੱਛਿਆ ਕਿ ਉਹਨਾਂ ਦੇ ਹੋਟਲ ਵਿੱਚ ਉਹ ਕੰਮ ਕਿਉਂ ਨਹੀਂ ਕਰਨਾ ਚਾਹੁੰਦੀ, ਕੀ ਕਿਤੇ ਹੋਰ ਕੰਮ ਮਿਲ ਗਿਆ? ਉਹ ਤਾਂ ਇਹ ਸੋਚ ਰਹੇ ਸੀ ਕਿ ਜਦੋਂ ਅਵਨੀਤ ਦੀ ਪੜ੍ਹਾਈ ਖਤਮ ਹੋ ਗਈ, ਉਸ ਨੂੰ ਪੱਕੇ ਤੌਰ ਤੇ ਆਪਣੇ ਹੋਟਲ ਵਿੱਚ ਹੀ ਰੱਖ ਲੈਣਗੇ, ਹੋਟਲ ਵੱਲੋਂ ਹੀ ਉਸ ਦੇ ਪੱਕੇ ਵੀਜ਼ੇ ਲਈ ਕਾਗਜ਼ ਭਰ ਦੇਣਗੇ। ਅਵਨੀਤ ਨੇ ਕਿਹਾ ਕਿ ਅੰਕਲ, ਅਜਿਹੀ ਕੋਈ ਗੱਲ ਨਹੀਂ, ਉਸ ਨੂੰ ਇਸ ਹੋਟਲ ਵਿੱਚ ਕੰਮ ਕਰਨ ਦੀ ਕੋਈ ਦਿੱਕਤ ਨਹੀਂ, ਸਗੋਂ ਤਾਂ ਖੁਸ਼ ਹੈ ਕਿ ਉਸ ਨੂੰ ਚੰਗਾ ਕੰਮ ਮਿਲਿਆ। ਪਰ ਮੁਸ਼ਤਾਕ ਅੰਕਲ ਦੀਆਂ ਗੱਲਾਂ ਹੋਰ ਬਰਦਾਸ਼ਤ ਨਹੀਂ ਹੁੰਦੀਆਂ। ਉਹਨਾਂ ਦੀ ਸੂਈ ਹਮੇਸ਼ਾ ਦੋਵਾਂ ਦੇਸ਼ਾਂ ਦੀਆਂ ਗੱਲਾਂ ਤੇ ਅਟਕੀ ਰਹਿੰਦੀ ਹੈ। ਤੁਹਾਡੇ ਜਾਣ ਤੋਂ ਬਾਅਦ ਉਹ ਰਿਸੈਪਸ਼ਨ ਵਾਲੇ ਸੋਫੇ ਤੇ ਆ ਕੇ ਬੈਠ ਜਾਂਦੇ ਆ ਅਤੇ ਉਹੀ ਗੱਲਾਂ ਸ਼ੁਰੂ ਕਰ ਲੈਂਦੇ ਆ। ਉਹ ਮੇਰੇ ਕੋਲੋਂ ਉਮਰ ਵਿੱਚ ਬਹੁਤ ਵੱਡੇ ਹਨ, ਮੇਰੇ ਡੈਡੀ ਦੀ ਉਮਰ ਤੋਂ ਵੀ ਵੱਡੇ। ਮੈਂ ਉਹਨਾਂ ਨੂੰ ਕੁਝ ਕਹਿ ਵੀ ਨਹੀਂ ਸਕਦੀ। ਅਵਨੀਤ ਦੀ ਇਹ ਗੱਲ ਸੁਣ ਕੇ ਬਸ਼ੀਰ ਸਾਹਿਬ ਕੁਝ ਸੋਚਣ ਲੱਗੇ। ਉਹਨਾਂ ਨੇ ਜਾਣ ਤੋਂ ਪਹਿਲਾਂ ਇਹੋ ਕਿਹਾ, ਕੋਈ ਨਾ ਬੇਟਾ, ਮੈਂ ਇਸ ਦਾ ਵੀ ਕੋਈ ਹੱਲ ਲੱਭਦਾ। ਬਸ਼ੀਰ ਸਾਹਿਬ ਦੇ ਜਾਣ ਤੋਂ ਬਾਅਦ ਮੁਸ਼ਤਾਕ ਅੰਕਲ ਅਵਨੀਤ ਦੇ ਕਾਊਂਟਰ ਕੋਲ ਆ ਕੇ ਖੜ੍ਹੇ ਹੋ ਗਏ। ਉਹ ਕੁਝ ਗੁੱਸੇ ਵਿੱਚ ਸਨ।
ਆਉਂਦੇ ਹੀ ਆਪਣੇ ਆਪ ਬੋਲਣ ਲੱਗ ਪਏ, ਪਤਾ ਨਹੀਂ ਸਾਡੇ ਗੁਆਂਢੀ ਮੁਲਕ ਨੂੰ ਅਕਲ ਕਦੋਂ ਆਵੇਗੀ। ਅੱਜ ਪਾਕਿਸਤਾਨ ਦੀ ਫੌਜ ਨੇ ਇੱਕ ਹਿੰਦੁਸਤਾਨੀ ਜਾਸੂਸ ਨੂੰ ਆਜ਼ਾਦ ਕਸ਼ਮੀਰ ਦੇ ਇਲਾਕੇ ਵਿੱਚੋਂ ਗ੍ਰਿਫਤਾਰ ਕੀਤਾ ਹੈ। ਭਾਰਤੀ ਫੌਜ ਦਾ ਕੋਈ ਰਿਟਾਇਰ ਅਫਸਰ ਹੈ। ਹੁਣ ਹਰ ਪਾਸੇ ਹਿੰਦੁਸਤਾਨ ਦੀ ਥੂ ਥੂ ਹੋ ਰਹੀ ਹੈ। ਪਤਾ ਨਹੀਂ ਇਹ ਕਸ਼ਮੀਰ ਦਾ ਰੇੜਕਾ ਖਤਮ ਕਦੋਂ ਹੋਵੇਗਾ। ਸਾਡੇ ਵਜ਼ੀਰ ਆਜ਼ਮ ਨੂੰ ਫੌਰੀ ਫੌਜੀ ਕਾਰਵਾਈ ਕਰਨੀ ਚਾਹੀਦੀ ਹੈ। ਇਹ ਕਹਿੰਦੇ ਹੋਏ ਉਹ ਸੋਫੇ ਤੇ ਜਾ ਕੇ ਬੈਠ ਗਏ। ਅਵਨੀਤ ਨੇ ਉਹਨਾਂ ਦੀ ਗੱਲ ਦਾ ਕੋਈ ਉੱਤਰ ਨਾ ਦਿੱਤਾ, ਉਹ ਆਪਣੇ ਕੰਮ ਵਿੱਚ ਲੱਗੀ ਗਈ। ਐਨੇ ਨੂੰ ਬਸ਼ੀਰ ਸਾਹਿਬ ਚੁੱਪਚਾਪ ਅੰਦਰ ਆ ਗਏ। ਉਹਨਾਂ ਨੇ ਮੁਸ਼ਤਾਕ ਅੰਕਲ ਦੀ ਆਖਰੀ ਗੱਲ ਸੁਣ ਲਈ ਸੀ। ਮੁਸ਼ਤਾਕ ਅੰਕਲ ਉਹਨਾਂ ਨੂੰ ਦੇਖ ਕੇ ਹੈਰਾਨ ਹੋ ਗਏ। ਕਸ਼ਮੀਰ ਦੀ ਗੱਲ ਕਰ ਰਹੇ ਹੋ ਅੰਕਲ? ਬਸ਼ੀਰ ਸਾਹਿਬ ਨੇ ਮੁਸ਼ਤਾਕ ਅੰਕਲ ਕੋਲ ਸੋਫੇ ਤੇ ਬੈਠਦਿਆਂ ਪੁੱਛਿਆ। ਗੱਲ ਤਾਂ ਕੋਈ ਨਹੀਂ, ਮੈਂ ਤਾਂ ਟੀਵੀ ਤੇ ਦੇਖੀ, ਅਵਨੀਤ ਨੂੰ ਦੱਸ ਰਿਹਾ ਸੀ। ਅੰਕਲ, ਕਿਹੜੀਆਂ ਗੱਲਾਂ 'ਚ ਪੈ ਰਹੇ ਨੇ ਹੋ? ਇੱਕ ਗੱਲ ਦੱਸੋ, ਜੇ ਖੁਦਾ ਨਾ ਖਾਸਤਾ ਕਸ਼ਮੀਰ ਪਾਕਿਸਤਾਨ ਨੂੰ ਮਿਲ ਵੀ ਜਾਵੇ, ਪਾਕਿਸਤਾਨ ਦੇ ਆਵਾਮ ਨੂੰ ਉਸਦਾ ਕੀ ਫਾਇਦਾ ਹੋਵੇਗਾ? ਕਿਸੇ ਨੂੰ ਉੱਥੇ ਇੱਕ ਇੰਚ ਥਾਂ ਵੀ ਮੁਫਤ ਨਹੀਂ ਮਿਲਣ ਲੱਗੀ। ਹੁਣ ਹਿੰਦੁਸਤਾਨ ਦੀ ਫੌਜ ਉੱਥੇ ਲਾਸ਼ਾਂ ਦੇ ਢੇਰ ਲਾ ਰਹੀ ਹੈ, ਫਿਰ ਇਹੋ ਕੰਮ ਸਾਡੇ ਮੁਲਕ ਦੀ ਫੌਜ ਕਰੇਗੀ। ਜੋ ਭੁੱਖਮਰੀ ਇਸ ਸਮੇਂ ਸਾਰੇ ਪਾਕਿਸਤਾਨ ਵਿੱਚ ਫੈਲੀ ਹੋਈ ਹੈ, ਉਹੀ ਉੱਥੇ ਫੈਲ ਜਾਵੇਗੀ। ਕਦੇ ਕਸ਼ਮੀਰ ਧਰਤੀ ਤੇ ਜੰਨਤ ਹੋਵੇਗਾ, ਹੁਣ ਤਾਂ ਦੋਵਾਂ ਮੁਲਕਾਂ ਨੇ ਇਸ ਨੂੰ ਜਹੰਨਮ ਬਣਾ ਦਿੱਤਾ। ਮੁਸ਼ਤਾਕ ਅੰਕਲ ਕੋਲ ਇਸ ਗੱਲ ਦਾ ਕੋਈ ਜਵਾਬ ਨਹੀਂ ਸੀ। ਅਵਨੀਤ ਬੇਟਾ, ਜਾ ਫਰਿੱਜ ਚੋਂ ਕਸ਼ਮੀਰ ਲਿਆ ਕੇ ਆਪਣੇ ਮੁਸ਼ਤਾਕ ਅੰਕਲ ਨੂੰ ਫੜਾ ਦੇ, ਖੁਸ਼ ਹੋ ਜਾਣਗੇ। ਇਹ ਗੱਲ ਸੁਣ ਕੇ ਅਵਨੀਤ ਦੀ ਹਾਸੀ ਨਿਕਲ ਗਈ। ਉਸਨੇ ਮੂੰਹ ਦੂਜੇ ਪਾਸੇ ਕਰ ਲਿਆ ਤਾਂ ਜੋ ਮੁਸ਼ਤਾਕ ਅੰਕਲ ਨਾਰਾਜ਼ ਨਾ ਹੋ ਜਾਣ। ਕੀ ਕਸ਼ਮੀਰ ਫਰਿੱਜ ਵਿੱਚ? ਮੁਸ਼ਤਾਕ ਅੰਕਲ ਦੇ ਮੂੰਹੋਂ ਨਿਕਲਿਆ। ਅੰਕਲ, ਇਸ ਬੱਚੀ ਨਾਲ ਅਜਿਹੀਆਂ ਗੱਲਾਂ ਕਿਉਂ ਕਰਦੇ ਹੋ? ਇਹ ਅਜੇ ਪੜ੍ਹਦੀ ਹੈ, ਇਸ ਦੀ ਹਿੰਮਤ ਦੀ ਦਾਦ ਦਿਓ ਜੋ ਆਪਣੇ ਵਾਲਦੈਨ ਤੋਂ ਦੂਰ ਰਹਿ ਕੇ ਪੜ੍ਹ ਵੀ ਰਹੀ ਹੈ ਤੇ ਕੰਮ ਵੀ ਕਰ ਰਹੀ ਹੈ। ਸਲਾਮ ਹੈ ਇਸ ਦੇ ਵਾਲਦੈਨ ਨੂੰ ਜਿਨ੍ਹਾਂ ਨੇ ਇਸ ਨੂੰ ਆਪਣੇ ਤੋਂ ਦੂਰ ਭੇਜਿਆ ਤਾਂ ਜੋ ਇਹ ਜ਼ਿੰਦਗੀ ਵਿੱਚ ਕੁਝ ਬਣ ਸਕੇ। ਤੁਸੀਂ ਆਪਣੀਆਂ ਬੱਚੀਆਂ ਤੋਂ ਦੂਰ ਹੋ, ਤੁਹਾਨੂੰ ਉਹਨਾਂ ਦੀ ਕਿੰਨੀ ਯਾਦ ਸਤਾਉਂਦੀ ਹੈ। ਉਹ ਤੁਹਾਡੇ ਨਾਲ ਹਰ ਰੋਜ਼ ਹੀ ਫੋਨ ਤੇ ਗੱਲ ਕਰਦੀਆਂ ਹੈ। ਮੇਰੀ ਬੱਚੀ ਮੇਰੇ ਤੋਂ ਬਿਨਾਂ ਇੱਕ ਦਿਨ ਨਹੀਂ ਰਹਿ ਸਕਦੀ। ਇਹ ਵੀ ਸਾਡੀ ਬੱਚੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਇਸ ਨਾਲ ਅਜਿਹੇ ਮਸਲਿਆਂ ਤੇ ਗੱਲ ਹੀ ਨਾ ਕਰਿਆ ਕਰੋ। ਇਹ ਕਹਿੰਦੇ ਹੋਏ ਬਸ਼ੀਰ ਸਾਹਿਬ ਗੁੱਸੇ ਵਿੱਚ ਚਲੇ ਗਏ। ਮੁਸ਼ਤਾਕ ਸਾਹਿਬ ਚੁੱਪਚਾਪ ਆਪਣੇ ਕਮਰੇ ਵਿੱਚ ਚਲੇ ਗਏ ਤੇ ਅਵਨੀਤ ਕੰਪਿਊਟਰ ਤੇ ਕੋਈ ਕੰਮ ਕਰਨ ਵਿੱਚ ਰੁੱਝ ਗਈ। ਬੱਚੂ, ਤੇਰੀ ਕਾਫੀ ਤਾਂ ਠੰਡੀ ਹੋ ਗਈ, ਕਿਹੜੀਆਂ ਸੋਚਾਂ ਵਿੱਚ ਗੁਆਚ ਗਈ ਸੀ? ਮੁਸ਼ਤਾਕ ਅੰਕਲ ਦੀ ਗੱਲ ਸੁਣ ਕੇ ਅਵਨੀਤ ਦੇ ਖਿਆਲਾਂ ਦੀ ਲੜੀ ਟੁੱਟ ਗਈ। ਉਸਨੇ ਜਲਦੀ ਜਲਦੀ ਇੱਕ ਘੁੱਟ ਭਰੀ, ਪਰ ਕਾਫੀ ਪੀਣ ਜੋਗੀ ਨਹੀਂ ਸੀ ਰਹੀ। ਤੇ ਰਹਿਣ ਦੇ, ਮੈਂ ਗਰਮ ਗਰਮ ਕਾਫੀ ਦਾ ਇੱਕ ਹੋਰ ਕੱਪ ਬਣਾ ਦਿੰਦਾ। ਇਹ ਕਹਿੰਦੇ ਹੋਏ ਉਹਨਾਂ ਨੇ ਪਹਿਲਾ ਕੱਪ ਕੂੜੇ ਵਾਲੀ ਟੋਕਰੀ ਵਿੱਚ ਸੁੱਟ ਦਿੱਤਾ। ਅਵਨੀਤ ਮੁਸ਼ਤਾਕ ਅੰਕਲ ਦੇ ਸੁਭਾਅ ਵਿੱਚ ਆਏ ਬਦਲਾਅ ਤੋਂ ਹੈਰਾਨ ਸੀ। ਅਚਾਨਕ ਉਸ ਨੂੰ ਯਾਦ ਆਇਆ ਕਿ ਅੱਜ ਤਾਂ ਉਹਨਾਂ ਦੀ ਬੇਟੀ ਦਾ ਨਿਕਾਹ ਹੈ।
ਉਹ ਇੱਕੋ ਦਮ ਕੁਰਸੀ ਤੋਂ ਉੱਠੀ ਤੇ ਅੰਕਲ ਨੂੰ ਕਹਿੰਦੀ, ਅੰਕਲ ਪੰਜ ਕੁ ਮਿੰਟ ਰੁਕੋ, ਲਾਂਡਰੀ ਰੂਮ ਦਾ ਕੰਮ ਯਾਦ ਆ ਗਿਆ। ਅੰਕਲ ਦਾ ਜਵਾਬ ਸੁਣੇ ਬਿਨਾਂ ਹੀ ਉਹ ਚਲੀ ਗਈ। ਲਾਂਡਰੀ ਰੂਮ ਵਿੱਚ ਪਹੁੰਚ ਕੇ ਉਸਨੇ ਅੰਕਲ ਦੀ ਬੇਟੀ ਸ਼ਮੀਨਾ ਨੂੰ ਵੀਡੀਓ ਕਾਲ ਕੀਤੀ। ਸ਼ਮੀਨਾ ਨੇ ਨਾਲ ਦੀ ਨਾਲ ਕਾਲ ਚੁੱਕ ਲਈ। ਉਸਨੇ ਦੁਲਹਨ ਦੀ ਪੋਸ਼ਾਕ ਪਾਈ ਹੋਈ ਸੀ। ਉਸ ਦੇ ਕੋਲ ਹੀ ਉਸਦੀ ਛੋਟੀ ਭੈਣ ਰੁਖਸਾਨਾ ਤੇ ਅੰਮੀ ਬੈਠੇ ਸੀ। ਰਵਨੀਤ ਨੇ ਪਹਿਲਾਂ ਤਾਂ ਸ਼ਮੀਨਾ ਨੂੰ ਵਿਆਹ ਦੀ ਮੁਬਾਰਕਬਾਦ ਦਿੱਤੀ, ਉਸਦੇ ਸ਼ਾਨਦਾਰ ਲਿਬਾਸ ਦੀ ਤਾਰੀਫ ਕੀਤੀ ਤੇ ਕਿਹਾ ਕਿ ਉਹ ਬਹੁਤ ਹੀ ਪਿਆਰੀ ਲੱਗ ਰਹੀ ਹੈ। ਸ਼ਮੀਨਾ ਕੋਈ ਸ਼ਰਮਾਉਂਦੇ ਹੋਏ ਬੋਲੀ, ਆਪਾ ਤੁਸੀਂ ਵੀ ਬਸ। ਸ਼ਮੀਨਾ ਨੇ ਅਜੇ ਗੱਲ ਵੀ ਪੂਰੀ ਨਹੀਂ ਸੀ ਕੀਤੀ ਕਿ ਉਸਦੀ ਅੰਮੀ ਨੇ ਫੋਨ ਫੜਦੇ ਹੋਏ ਪੁੱਛਿਆ, ਅਵਨੀਤ ਤੇਰੇ ਅੰਕਲ ਦਾ ਕੀ ਹਾਲ ਹੈ? ਇੰਨਾ ਕਹਿੰਦੇ ਹੋਏ ਉਸ ਦੀਆਂ ਅੱਖਾਂ ਭਰ ਆਈਆਂ। ਆਂਟੀ ਉਹ ਬਿਲਕੁਲ ਠੀਕ ਹਨ, ਮੇਰੇ ਕੋਲ ਹੀ ਰਿਸੈਪਸ਼ਨ ਵਿੱਚ ਬੈਠੇ ਹਨ। ਆਏ ਅੱਲਾ, ਉਹ ਅਜੇ ਸੁੱਤੇ ਨਹੀਂ ਤਾਂ ਜਲਦੀ ਹੀ ਸੌਂ ਜਾਂਦੇ ਹਨ, ਸ਼ਮੀਨਾ ਦੀ ਅੰਮੀ ਨੇ ਕਿਹਾ। ਆਂਟੀ ਫਿਕਰ ਨਾ ਕਰੋ, ਬਿਲਕੁਲ ਠੀਕ ਹਨ, ਮੇਰੇ ਲਈ ਦੋ ਵਾਰ ਕਾਫੀ ਬਣਾ ਚੁੱਕੇ ਹਨ। ਉਹਨਾਂ ਦੇ ਹੁਣ ਤੱਕ ਜਾਗਦੇ ਰਹਿਣ ਤੋਂ ਹੀ ਮੈਨੂੰ ਯਾਦ ਆਇਆ ਕਿ ਅੱਜ ਤਾਂ ਸ਼ਮੀਨਾ ਦਾ ਨਿਕਾਹ ਹੈ। ਆਪਾ ਅੱਬੂ ਦੀ ਬਹੁਤ ਯਾਦ ਆ ਰਹੀ ਹੈ, ਸ਼ਮੀਨਾ ਨੇ ਭਰੇ ਮਨ ਨਾਲ ਕਿਹਾ। ਸ਼ਮੀਨਾ ਦੀ ਇਹ ਗੱਲ ਸੁਣ ਕੇ ਇੱਕ ਵਾਰ ਤਾਂ ਅਵਨੀਤ ਦੀਆਂ ਅੱਖਾਂ ਵੀ ਭਰ ਆਈਆਂ। ਉਸਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, ਸ਼ਕੀਨਾ ਤੂੰ ਮੋਬਾਈਲ ਤੇ ਲਾਈਵ ਹੋ, ਮੈਂ ਜਾ ਕੇ ਅੰਕਲ ਦਾ ਫੋਨ ਔਨ ਕਰਦੀ ਹਾਂ, ਉਹ ਵੀ ਤੈਨੂੰ ਦੇਖ ਲੈਣਗੇ। ਫੋਨ ਰੁਖਸਾਨਾ ਜਾਂ ਕਿਸੇ ਹੋਰ ਨੂੰ ਫੜਾ ਦੇਵੀਂ, ਉਹ ਦੂਰ ਬੈਠੇ ਹੀ ਸਭ ਕੁਝ ਦੇਖ ਲੈਣਗੇ। ਠੀਕ ਹੈ ਆਪਾ। ਇਸ ਤੋਂ ਬਾਅਦ ਸ਼ਮੀਨਾ ਤੋਂ ਬੋਲਿਆ ਨਾ ਗਿਆ। ਅਵਨੀਤ ਨੇ ਦੇਖਿਆ ਕਿ ਦੋਵੇਂ ਭੈਣਾਂ ਅਤੇ ਉਹਨਾਂ ਦੀ ਅੰਮੀ ਦੀਆਂ ਅੱਖਾਂ ਹੰਝੂਆਂ ਨਾਲ ਭਰੀਆਂ ਹੋਈਆਂ ਸਨ। ਉਸਨੇ ਆਪਣਾ ਫੋਨ ਬੰਦ ਕੀਤਾ ਤੇ ਰਿਸੈਪਸ਼ਨ ਵਿੱਚ ਆ ਗਈ। ਅੰਕਲ ਕਾਊਂਟਰ ਕੋਲ ਖੜ੍ਹੇ ਆਪਣੀਆਂ ਯਾਦਾਂ ਵਿੱਚ ਗੁਆਚੇ ਹੋਏ ਸਨ। ਉਹਨਾਂ ਨੂੰ ਅਵਨੀਤ ਦੇ ਆਉਣ ਦਾ ਵੀ ਪਤਾ ਨਾ ਲੱਗਿਆ। ਅੰਕਲ ਆਪਣਾ ਫੋਨ ਦੇਣਾ। ਅਵਨੀਤ ਦੀ ਆਵਾਜ਼ ਸੁਣ ਕੇ ਅੰਕਲ ਇੱਕੋ ਦਮ ਤੜਪ ਗਏ। ਆਪਣਾ ਮੋਬਾਈਲ ਦੇਣਾ, ਅਵਨੀਤ ਨੇ ਆਪਣੀ ਗੱਲ ਦੁਹਰਾਈ। ਅੰਕਲ ਨੇ ਬਿਨਾਂ ਕੋਈ ਸਵਾਲ ਕੀਤੇ ਆਪਣਾ ਮੋਬਾਈਲ ਅਵਨੀਤ ਨੂੰ ਦੇ ਦਿੱਤਾ। ਅਵਨੀਤ ਨੇ ਫੋਨ ਆਨ ਕਰਕੇ ਸ਼ਮੀਨਾ ਦਾ ਨੰਬਰ ਮਿਲਾ ਦਿੱਤਾ। ਸ਼ਮੀਨਾ, ਰੁਖਸਾਨਾ ਤੇ ਉਹਨਾਂ ਦੀ ਅੰਮੀ ਤਿੰਨੋਂ ਹੀ ਸਕਰੀਨ ਤੇ ਦਿਖਾਈ ਦਿੱਤੀਆਂ। ਅਵਨੀਤ ਨੇ ਮੋਬਾਈਲ ਮੁਸ਼ਤਾਕ ਅੰਕਲ ਨੂੰ ਫੜਾਉਂਦੇ ਹੋਏ ਕਿਹਾ, ਆਰਾਮ ਨਾਲ ਬੈਠ ਕੇ ਸ਼ਮੀਨਾ ਦਾ ਨਿਕਾਹ ਦੇਖੋ। ਦੇਖੋ ਅੰਕਲ, ਸ਼ਮੀਨਾ ਕਿੰਨੀ ਪਿਆਰੀ ਲੱਗ ਰਹੀ ਹੈ। ਅੰਕਲ ਆਪਣੀਆਂ ਬੇਟੀਆਂ ਤੇ ਬੀਬੀ ਨੂੰ ਦੇਖ ਕੇ ਹੈਰਾਨ ਹੋ ਗਏ। ਇਧਰ ਅੰਕਲ ਦੀਆਂ ਅੱਖਾਂ 'ਚੋਂ ਪਾਣੀ ਸਿਮ ਰਿਹਾ ਸੀ ਅਤੇ ਉਧਰ ਉਹਨਾਂ ਦੀਆਂ ਧੀਆਂ ਤੇ ਬੀਬੀ ਦੀਆਂ ਅੱਖਾਂ 'ਚੋਂ ਹੰਝੂਆਂ ਦੀ ਝੜੀ ਲੱਗੀ ਹੋਈ ਸੀ। ਦੋ ਚਾਰ ਮਿੰਟ ਤੱਕ ਕਿਸੇ ਤੋਂ ਕੁਝ ਬੋਲਿਆ ਹੀ ਨਾ ਗਿਆ। ਸ਼ਮੀਨਾ, ਇਸ ਤੋਂ ਅੱਗੇ ਅੰਕਲ ਦੀ ਆਵਾਜ਼ ਮੂੰਹੋਂ ਨਾ ਨਿਕਲੀ। ਸ਼ਮੀਨਾ ਤੇ ਰੁਖਸਾਨਾ ਵੀ ਸਿਰਫ ਅੱਬੂ ਅੱਬੂ ਹੀ ਕਹਿ ਸਕੀਆਂ। ਅਵਨੀਤ ਨੇ ਅੰਕਲ ਨੂੰ ਸੋਫੇ ਤੇ ਬਿਠਾਉਂਦੇ ਕਿਹਾ, ਅੰਕਲ ਖੁਸ਼ ਹੋਵੋ, ਤੁਹਾਡੀ ਬੇਟੀ ਦਾ ਨਿਕਾਹ ਹੋ ਰਿਹਾ ਹੈ। ਇਸ ਤੋਂ ਅੱਗੇ ਉਹ ਕੁਝ ਵੀ ਨਾ ਕਹਿ ਸਕੀ। ਉਸ ਦਾ ਆਪਣਾ ਗਲਾ ਭਰ ਗਿਆ। ਉਹ ਅੱਖਾਂ ਸਾਫ਼ ਕਰਦੀ ਕਾਊਂਟਰ ਦੇ ਪਿੱਛੇ ਜਾ ਬੈਠੀ। ਅੰਕਲ ਆਪਣੇ ਪਰਿਵਾਰ ਨਾਲ ਗੱਲਾਂ ਕਰਨ ਲੱਗੇ। ਅਵਨੀਤ ਇੱਕ ਵਾਰ ਫਿਰ ਆਪਣੇ ਖਿਆਲਾਂ ਵਿੱਚ ਗੁੰਮ ਗਈ।
ਦੋ ਕੁ ਮਹੀਨੇ ਪਹਿਲਾਂ ਮੁਸ਼ਤਾਕ ਅੰਕਲ ਨੇ ਉਸ ਨੂੰ ਦੱਸਿਆ ਸੀ ਕਿ ਉਹਨਾਂ ਦੀ ਬੇਟੀ ਸ਼ਮੀਨਾ ਦੇ ਨਿਕਾਹ ਦੀ ਤਾਰੀਖ ਪੱਕੀ ਹੋ ਗਈ ਹੈ। ਉਹਨਾਂ ਦਾ ਇੱਕ ਰਿਸ਼ਤੇਦਾਰ ਅਗਲੇ ਹਫ਼ਤੇ ਪਾਕਿਸਤਾਨ ਜਾ ਰਿਹਾ ਹੈ। ਉਹ ਸ਼ਮੀਨਾ ਨੂੰ ਫੋਨ ਕਰਕੇ ਪੁੱਛ ਲਵੇ ਕਿ ਉਸ ਨੂੰ ਕੀ ਕੁਝ ਚਾਹੀਦਾ ਹੈ। ਇੱਕ ਦੋ ਦਿਨਾਂ ਤੱਕ ਕੰਮ ਤੋਂ ਵਿਹਲੀ ਹੋ ਕੇ ਉਹਨਾਂ ਨੂੰ ਆਪਣੇ ਨਾਲ ਲੈ ਜਾਵੇ ਤੇ ਸਾਰੀ ਖਰੀਦਦਾਰੀ ਕਰ ਲਵੇ। ਇਹ ਕਹਿੰਦੇ ਹੋਏ ਅੰਕਲ ਦਾ ਚਿਹਰਾ ਬੜਾ ਮਾਸੂਮ ਜਿਹਾ ਲੱਗ ਰਿਹਾ ਸੀ। ਅਵਨੀਤ ਨੂੰ ਯਾਦ ਆਇਆ ਜਦੋਂ ਉਸਨੇ ਅਮਰੀਕਾ ਆਉਣਾ ਸੀ ਤਾਂ ਜਦੋਂ ਵੀ ਉਹ ਮੰਮੀ ਡੈਡੀ ਨਾਲ ਆਪਣੇ ਲਈ ਸਮਾਨ ਖਰੀਦਣ ਜਾਂਦੀ, ਉਸਦੇ ਮੰਮੀ ਡੈਡੀ ਦੀ ਖੁਸ਼ੀ ਵਿੱਚੋਂ ਵੀ ਉਦਾਸੀ ਜਿਹੀ ਝਲਕਦੀ ਹੁੰਦੀ। ਅਵਨੀਤ ਜਿਹੜੀ ਪਹਿਲਾਂ ਅੰਕਲ ਤੋਂ ਦੂਰ ਹੀ ਰਹਿਣ ਦੀ ਕੋਸ਼ਿਸ਼ ਕਰਦੀ, ਅੱਜ ਉਸ ਨੂੰ ਉਹਨਾਂ ਤੇ ਤਰਸ ਆ ਰਿਹਾ ਸੀ ਤੇ ਉਹਨਾਂ ਵਿੱਚੋਂ ਆਪਣੇ ਡੈਡੀ ਦੀ ਤਸਵੀਰ ਝਲਕਦੀ ਦਿਖਾਈ ਦਿੱਤੀ। ਉਸਨੇ ਅੰਕਲ ਨੂੰ ਕਿਹਾ ਕਿ ਉਹ ਰਾਤ ਨੂੰ ਸ਼ਮੀਨਾ ਨਾਲ ਗੱਲ ਕਰ ਲਏਗੀ ਅਤੇ ਸ਼ਨੀਵਾਰ ਨੂੰ ਉਸ ਦੀ ਛੁੱਟੀ ਹੈ, ਉਹ ਉਹਨਾਂ ਨਾਲ ਚਲੀ ਜਾਵੇਗੀ। ਅੰਕਲ, ਇੱਕ ਗੱਲ ਪੁੱਛਾਂ ਜੇ ਗੁੱਸਾ ਨਾ ਕਰੋ? ਇਹ ਬੱਚੂ, ਗੁੱਸਾ ਕਾਹਦਾ, ਤੂੰ ਵੀ ਸ਼ਮੀਨਾ ਵਰਗੀ ਐ। ਸ਼ਮੀਨਾ ਅਜੇ ਉੱਨੀ ਸਾਲ ਦੀ ਵੀ ਨਹੀਂ ਹੋਈ, ਉਸ ਦਾ ਵਿਆਹ ਇੰਨੀ ਜਲਦੀ ਕਿਉਂ ਕਰ ਰਹੇ ਹੋ? ਉਸ ਨੂੰ ਹੋਰ ਕਿਉਂ ਨਹੀਂ ਪੜ੍ਹਾਇਆ? ਅਵਨੀਤ ਨੇ ਝੱਕਦੇ ਝੱਕਦੇ ਕਿਹਾ। ਅਵਨੀਤ ਦੀ ਇਹ ਗੱਲ ਸੁਣ ਕੇ ਅੰਕਲ ਚੁੱਪ ਕਰ ਗਏ। ਸ਼ਾਇਦ ਅਵਨੀਤ ਨੇ ਬਹੁਤ ਮੁਸ਼ਕਲ ਸਵਾਲ ਪੁੱਛ ਲਿਆ ਸੀ। ਜਦੋਂ ਉਹਨਾਂ ਦੀ ਬੇਗਮ ਨੇ ਫੋਨ ਤੇ ਦੱਸਿਆ ਸੀ ਕਿ ਸ਼ਮੀਨਾ ਲਈ ਇੱਕ ਬਹੁਤ ਵਧੀਆ ਰਿਸ਼ਤਾ ਆਇਆ ਹੈ, ਉਹਨਾਂ ਦੇ ਦਿਲ ਵਿੱਚ ਵੀ ਇਹ ਗੱਲ ਆਈ ਸੀ ਕਿ ਸ਼ਮੀਨਾ ਨੂੰ ਹੋਰ ਪੜ੍ਹਾਉਣਾ ਚਾਹੀਦਾ ਹੈ। ਉਹ ਜਦੋਂ ਅਵਨੀਤ ਨੂੰ ਹਰ ਕੰਮ ਸਲੀਕੇ ਨਾਲ ਕਰਦੇ ਦੇਖਦੇ, ਉਹਨਾਂ ਦਾ ਦਿਲ ਵੀ ਕਰਦਾ ਕਿ ਉਹਨਾਂ ਦੀ ਧੀ ਵੀ ਅਮਰੀਕਾ ਆ ਕੇ ਪੜ੍ਹੇ, ਨਵੀਂ ਦੁਨੀਆ ਦੇਖੇ। ਪਰ ਫਿਰ ਜਲਦੀ ਹੀ ਉਹਨਾਂ ਦੀ ਸੋਚ ਪਿਛਾਂਹ ਨੂੰ ਪਰਤ ਗਈ ਕਿ ਕੁੜੀਆਂ ਦਾ ਵਿਆਹ ਛੋਟੀ ਉਮਰ ਵਿੱਚ ਹੀ ਕਰ ਦੇਣਾ ਚਾਹੀਦਾ ਹੈ। ਅੱਜ ਅਵਨੀਤ ਦੀ ਗੱਲ ਸੁਣ ਕੇ ਉਹ ਸੋਚ ਰਹੇ ਸੀ ਕਿ ਸ਼ਮੀਨਾ ਦੇ ਵਿਆਹ ਲਈ ਉਹ ਕੁਝ ਜਲਦੀ ਹੀ ਕਰ ਗਏ। ਬੱਚੂ, ਤੂੰ ਠੀਕ ਹੀ ਕਹਿ ਰਹੀ ਹੈ। ਅਸੀਂ ਮੁਸਲਮਾਨ ਅਜੇ ਵੀ ਲਕੀਰ ਦੇ ਫਕੀਰ ਹੀ ਬਣੇ ਹੋਏ ਹਾਂ। ਕੁੜੀਆਂ ਨੂੰ ਆਜ਼ਾਦੀ ਦੇਣ ਵੇਲੇ ਪਤਾ ਨਹੀਂ ਸਾਨੂੰ ਕੀ ਹੋ ਜਾਂਦਾ ਹੈ। ਮੌਲਵੀਆਂ ਮੁਲਾਨਿਆਂ ਨੇ ਸਾਡੀ ਸੋਚ ਤੇ ਪੱਥਰ ਰੱਖ ਦਿੱਤੇ ਨੇ। ਤੁਹਾਡੇ ਮੁਲਕ ਵਿੱਚ ਸਾਡੇ ਮੁਕਾਬਲੇ ਕੁੜੀਆਂ ਨੂੰ ਬਹੁਤ ਖੁੱਲ੍ਹ ਮਿਲੀ ਹੋਈ ਹੈ, ਭਾਵੇਂ ਅਸੀਂ ਇਸ ਦੇ ਖਿਲਾਫ ਬੋਲਦੇ ਰਹਿੰਦੇ ਹਾਂ। ਤੁਹਾਡੇ ਵਾਲਦੈਨ ਇਸ ਗੱਲੋਂ ਸਾਡੇ ਤੋਂ ਸਿਆਣੇ ਹਨ ਜੋ ਤੁਹਾਡੀ ਪੜ੍ਹਾਈ ਤੇ ਤਵੱਕੋ ਦੇ ਰਹੇ ਨੇ। ਜਦੋਂ ਤੂੰ ਹੋਟਲ ਵਿੱਚ ਕੰਮ ਕਰਨ ਲੱਗੀ ਸੀ ਤਾਂ ਮੈਂ ਸੋਚਦਾ ਸੀ ਕਿ ਤੇਰੇ ਵਾਲਦੈਨ ਨੇ ਠੀਕ ਨਹੀਂ ਕੀਤਾ, ਪਰ ਜਿਵੇਂ ਤੂੰ ਆਪਣੇ ਆਪ ਨੂੰ ਨਵੇਂ ਮਾਹੌਲ ਵਿੱਚ ਢਾਲਿਆ, ਮੈਂ ਉਹਨਾਂ ਦੀ ਤਾਰੀਫ ਕਰਦਾ ਹਾਂ ਕਿ ਉਹਨਾਂ ਨੇ ਤੈਨੂੰ ਆਪਣੇ ਤੋਂ ਦੂਰ ਭੇਜ ਕੇ ਕੋਈ ਗਲਤੀ ਨਹੀਂ ਕੀਤੀ। ਕੋਈ ਮੁਲਕ ਧਰਮ ਦੇ ਅਸੂਲਾਂ ਨੂੰ ਮੰਨ ਕੇ ਹੀ ਮਹਾਨ ਨਹੀਂ ਬਣ ਸਕਦਾ। ਕੁੜੀਆਂ ਨੂੰ ਵੀ ਮੁੰਡਿਆਂ ਵਾਂਗ ਹੀ ਸਮਝਣਾ ਚਾਹੀਦਾ। ਇਹ ਕਹਿ ਕੇ ਮੁਸ਼ਤਾਕ ਅੰਕਲ ਆਪਣੇ ਕਮਰੇ ਵਿੱਚ ਚਲੇ ਗਏ। ਅਵਨੀਤ ਨੂੰ ਲੱਗਿਆ ਜਿਵੇਂ ਅੰਕਲ ਦੇ ਦਿਲ ਦੀ ਆਵਾਜ਼ ਅੱਜ ਬਾਹਰ ਆਈ ਹੈ। ਉਸ ਰਾਤ ਸੌਣ ਤੋਂ ਪਹਿਲਾਂ ਅਵਨੀਤ ਨੇ ਸ਼ਮੀਨਾ ਨੂੰ ਫੋਨ ਕੀਤਾ। ਇਸ ਤੋਂ ਪਹਿਲਾਂ ਵੀ ਉਸ ਦੀ ਸ਼ਮੀਨਾ ਤੇ ਉਸ ਦੀ ਅੰਮੀ ਨਾਲ ਫੋਨ ਤੇ ਕਈ ਵਾਰ ਗੱਲ ਹੋਈ ਸੀ। ਆਪਾ, ਅਸਲਾਮ ਅਲੈਕਮ, ਸ਼ਮੀਨਾ ਦੀ ਆਵਾਜ਼ ਆਈ। ਸ਼ਮੀਨਾ, ਤੂੰ ਮੈਨੂੰ ਨਾਂ ਲੈ ਕੇ ਬੁਲਾਇਆ ਕਰ, ਅਵਨੀਤ ਨੇ ਪਿਆਰ ਨਾਲ ਕਿਹਾ। ਆਪਾ, ਤੁਸੀਂ ਮੇਰੇ ਕੋਲੋਂ ਵੱਡੇ ਹੋ। ਜੇ ਮੈਂ ਤੇਰੇ ਤੋਂ ਵੱਡੀ ਹਾਂ ਤਾਂ ਤੂੰ ਪਹਿਲਾਂ ਕਿਉਂ ਵਿਆਹ ਕਰਵਾਉਣ ਨੂੰ ਤਿਆਰ ਹੋ ਗਈ? ਅਵਨੀਤ ਨੇ ਸ਼ਰਾਰਤ ਨਾਲ ਕਿਹਾ। ਆਪਾ, ਤੁਸੀਂ ਆ ਜਾਓ ਪਾਕਿਸਤਾਨ, ਮੇਰੀ ਜਗ੍ਹਾ ਤੁਸੀਂ ਨਿਕਾਹ ਕਰ ਲਓ, ਸ਼ਮੀਨਾ ਨੇ ਵੀ ਕੁਝ ਖੁੱਲ੍ਹ ਲੈਂਦੇ ਹੋਏ ਕਿਹਾ।
ਅੱਛਾ ਜੀ, ਗੱਲਾਂ ਵੱਡੀਆਂ ਵੱਡੀਆਂ ਕਰਦੀ ਐ ਤੇ ਕਹਿੰਦੀ ਐ ਮੈਨੂੰ ਵੱਡੀ। ਆਪਾ ਵੱਡੇ ਤਾਂ ਵੱਡੇ ਹੀ ਰਹਿੰਦੇ ਹਨ। ਦੇਖ, ਜੇ ਹੁਣ ਤੂੰ ਮੈਨੂੰ ਆਪਾ ਕਿਹਾ ਨਾ ਤਾਂ ਮੈਂ ਸੱਚਮੁੱਚ ਹੀ ਪਾਕਿਸਤਾਨ ਆ ਕੇ ਤੇਰੇ ਹੋਣ ਵਾਲੇ ਸ਼ੌਹਰ ਨਾਲ ਨਿਕਾਹ ਕਰਵਾ ਲੈਣਾ। ਅਵਨੀਤ ਨੇ ਹੱਸਦੇ ਹੋਏ ਕਿਹਾ। ਠੀਕ ਹੈ ਆਪਾ, ਆ ਜਾਓ, ਇਸੇ ਬਹਾਨੇ ਮੈਂ ਹੋਰ ਪੜ੍ਹਾਈ ਕਰ ਲਵਾਂਗੀ। ਸ਼ਮੀਨਾ ਨੇ ਵੀ ਸ਼ਰਾਰਤੀ ਲਹਿਜੇ ਵਿੱਚ ਕਿਹਾ। ਇੰਨੇ ਨੂੰ ਸ਼ਮੀਨਾ ਦੀ ਅੰਮੀ ਵੀ ਆ ਗਈ, ਜਿਸ ਕਰਕੇ ਦੋਵਾਂ ਦੀਆਂ ਸ਼ਰਾਰਤੀ ਗੱਲਾਂ ਖਤਮ ਹੋ ਗਈਆਂ। ਅੰਮੀ ਆਪਣੇ ਵੱਲੋਂ ਬਣਾਈ ਲਿਸਟ ਅਵਨੀਤ ਨੂੰ ਲਿਖਾ ਕੇ ਚਲੀ ਗਈ। ਉਸ ਤੋਂ ਬਾਅਦ ਸ਼ਮੀਨਾ ਨੇ ਆਪਣੀ ਪਸੰਦ ਦੀਆਂ ਕਈ ਹੋਰ ਚੀਜ਼ਾਂ ਵੀ ਲਿਖਵਾ ਦਿੱਤੀਆਂ ਅਤੇ ਇਹ ਵੀ ਕਹਿ ਦਿੱਤਾ ਕਿ ਜੇ ਹੋਰ ਕੋਈ ਚੀਜ਼ ਵੀ ਪਸੰਦ ਆ ਗਈ ਤਾਂ ਉਹ ਵੀ ਲੈ ਲੈਣਾ। ਸ਼ਮੀਨਾ, ਤੂੰ ਜ਼ਰੂਰੀ ਚੀਜ਼ਾਂ ਤਾਂ ਲਿਖਾਈਆਂ ਹੀ ਨਹੀਂ, ਅਵਨੀਤ ਨੇ ਇੱਕ ਵਾਰ ਫਿਰ ਮਜ਼ਾਕ ਕਰਦੇ ਕਿਹਾ। ਕਿਹੜੀਆਂ? ਸ਼ਮੀਨਾ ਹੈਰਾਨੀ ਨਾਲ ਬੋਲੀ। ਸਮਝ ਲੈ ਆਪਾ, ਮੈਂ ਤਾਂ ਸਭ ਕੁਝ ਦੱਸ ਹੀ ਦਿੱਤਾ, ਸ਼ਮੀਨਾ ਨੇ ਕਿਹਾ। ਝੱਲੀਏ, ਜ਼ਰੂਰੀ ਕੱਪੜਿਆਂ ਦਾ ਨੰਬਰ ਤਾਂ ਦੱਸ ਦੇ ਕਿ ਉਹ ਦੇਸੀ ਹੀ ਪਾਉਣੇ ਨੇ? ਉਹ ਠਹਾਕਾ ਲਾਉਂਦੀ ਬੋਲੀ। ਆਪਾ ਤੁਸੀਂ ਬੜੇ ਖਰਾਬ ਹੋ। ਸ਼ਮੀਨਾ ਸਮਝ ਗਈ ਸੀ ਕਿ ਅਵਨੀਤ ਕੀ ਕਹਿ ਰਹੀ ਹੈ। ਠੀਕ ਹੈ, ਫਿਰ ਮੈਂ ਨਹੀਂ ਭੇਜਦੀ। ਨਹੀਂ ਆਪਾ, ਉਹ ਤਾਂ ਬਹੁਤ ਜ਼ਰੂਰੀ ਹਨ। ਉਹ ਅਜੇ ਗੱਲਾਂ ਹੀ ਕਰ ਰਹੀਆਂ ਸਨ ਕਿ ਸ਼ਮੀਨਾ ਦੀ ਛੋਟੀ ਭੈਣ ਰੁਖਸਾਨਾ ਵੀ ਉੱਥੇ ਆ ਗਈ। ਉਸਨੇ ਵੀ ਆਪਣੀਆਂ ਕਈ ਚੀਜ਼ਾਂ ਲਿਖਵਾ ਦਿੱਤੀਆਂ। ਅਚਾਨਕ ਮੁਸ਼ਤਾਕ ਅੰਕਲ ਦੇ ਹੱਥੋਂ ਮੋਬਾਈਲ ਡਿੱਗਣ ਦੀ ਆਵਾਜ਼ ਨਾਲ ਅਵਨੀਤ ਆਪਣੇ ਖਿਆਲਾਂ ਦੀ ਲੜੀ ਚੋਂ ਬਾਹਰ ਆਈ। ਅੰਕਲ ਮੋਬਾਈਲ ਚੁੱਕ ਕੇ ਫਿਰ ਦੇਖਣ ਲੱਗ ਪਏ। ਕਦੇ ਉਹ ਖੁਸ਼ ਹੋ ਜਾਂਦੇ ਤੇ ਦੂਜੇ ਹੀ ਪਲ ਉਹਨਾਂ ਦੇ ਚਿਹਰੇ ਤੇ ਉਦਾਸੀ ਛਾ ਜਾਂਦੀ। ਅਚਾਨਕ ਉਹਨਾਂ ਦੀਆਂ ਅੱਖਾਂ ਚੋਂ ਹੰਝੂ ਵਹਿਣ ਲੱਗੇ। ਅਵਨੀਤ ਨੇ ਆਪਣਾ ਮੋਬਾਈਲ ਔਨ ਕਰਕੇ ਸ਼ਮੀਨਾ ਦਾ ਨੰਬਰ ਮਿਲਾਇਆ। ਡੋਲੀ ਦੀ ਵਿਦਾਈ ਹੋ ਰਹੀ ਸੀ। ਉਹ ਅੰਕਲ ਦਾ ਦਰਦ ਸਮਝ ਰਹੀ ਸੀ। ਉਸ ਨੂੰ ਯਾਦ ਆਇਆ ਜਦੋਂ ਉਸ ਦੇ ਮੰਮੀ ਡੈਡੀ ਉਸ ਨੂੰ ਏਅਰਪੋਰਟ ਤੇ ਛੱਡਣ ਆਏ ਸੀ, ਤਾਂ ਜਦੋਂ ਉਹ ਏਅਰਪੋਰਟ ਅੰਦਰ ਦਾਖਲ ਹੋ ਕੇ ਉਹਨਾਂ ਨੂੰ ਹੱਥ ਹਿਲਾ ਕੇ ਬਾਏ ਕਰ ਰਹੀ ਸੀ, ਤਾਂ ਉਸ ਦੇ ਡੈਡੀ ਨੇ ਥੋੜ੍ਹਾ ਜਿਹਾ ਹੱਥ ਉੱਪਰ ਕਰਕੇ ਹੀ ਇੱਕਦਮ ਗਰਦਨ ਘੁਮਾ ਲਈ ਸੀ ਅਤੇ ਉਹਨਾਂ ਦਾ ਇੱਕ ਹੱਥ ਉਹਨਾਂ ਦੀਆਂ ਅੱਖਾਂ ਤੇ ਚਲਿਆ ਗਿਆ ਸੀ। ਉਹ ਦੂਜੇ ਪਾਸੇ ਤੁਰ ਪਏ ਸੀ। ਮੰਮੀ ਕਦੇ ਹੱਸ ਕੇ ਬਾਏ ਕਰ ਰਹੇ ਸਨ, ਕਦੇ ਚੁੰਨੀ ਨਾਲ ਅੱਖਾਂ ਪੂੰਝ ਰਹੀ ਸੀ। ਉਹ ਜਾਣ ਕੇ ਸ਼ੀਸ਼ੇ ਦੇ ਓਹਲੇ ਹੋ ਗਈ ਸੀ। ਉਸਨੇ ਦੇਖਿਆ ਕਿ ਮੰਮੀ ਨੇ ਡੈਡੀ ਕੋਲ ਜਾ ਕੇ ਉਹਨਾਂ ਦੀ ਪਿੱਠ ਤੇ ਹੱਥ ਧਰ ਦਿੱਤਾ। ਅਵਨੀਤ ਨੂੰ ਲੱਗਿਆ ਮੁਸ਼ਤਾਕ ਅੰਕਲ ਉਸ ਸਮੇਂ ਬਹੁਤ ਇਕੱਲੇ ਸੀ। ਧੰਨਵਾਦ।